ਯਲਾਤੋ ਸ਼੍ਰੋਮਨੀ ਅਕਾਲੀ ਦਲ ਦੇ ਲੋਕ ਸਭਾ ਤੋਂ ਉਮੀਦਵਾਰ ਐਨ ਕੇ ਸ਼ਰਮਾ ਨੇ ਪਟਿਆਲਾ ਦੇ ਪਾਸੀ ਰੋਡ ਵਿਖੇ ਪਾਰਟੀ ਦਫ਼ਤਰ ਦਾ ਉਦਘਾਟਨ ਕੀਤਾ ਇਸ ਮੌਕੇ ਉਨ੍ਹਾਂ ਦੇ ਨਾਲ ਅਕਾਲੀ ਦਲ ਦੇ ਸੀਨੀਅਰ ਲੀਡਰ ਸੁਖਦੀਪ ਸਿੰਘ ਰਖੜਾ ਇੰਦਰ ਮੋਹਨ ਸਿੰਘ ਮ बजाज ਮਨਜੂ ਕਰੇਸ਼ੀ ਕਬੀਰ ਦਾਸ ਬਿੱਟੂ ਝੱਠਾ ਰਾਠੀ ਆਦਿ ਸਮੂਹ ਮੈਂਬਰਾਂ ਨੇ ਸ਼ਿਰਕਤ ਕੀਤੀ ਨੇਮੰਤਾ ਜੀ ਤੇ ਨરેન્દ્ર ਸਿੰਘ ਜੀ ਨਾਲ ਲੋਕ ਸਭਾ ਦੇ ਕੈਂਪੇਨ ਬਾਈ ਕੀ ਕਰ ਰਹੇ ਹੋ ਯਾਰ ਸਟਾਰਟ ਹੋਣੀ ਆ ਔਰ ਪਿਛਲੇ 10 15 ਦਿਨਾਂ ਚ ਮੈਂ तकरीबन ਸਾਰੇ ਹਲਕਿਆਂ ਦਾ ਇੱਕ ਇੱਕ ਚੱਕਰ ਕੰਪਲੀਟ ਕਰ ਲਿਆ ਪ੍ਰਮਾਤਮਾ ਦੀ ਕਿਰਪਾ ਨਾਲ ਅਕਾਲਪੁਰ ਕਬਾਇਰੂ ਦੀ ਬਾਰਛਿਸ ਨਾਲ ਬਹੁਤ ਰਿਸਪੌਂਸ ਮਿਲਿਆ ਸਾਡੀ ਸਟਰੈਂਥ ਸਾਡੇ ਵਰਕਰ ਸਾਡੇ 9 ਦੇ 9 ਹਲਕਿਆਂ ਦੇ ਲੀਡਰ ਜਦ ਕਿ ਦੂਸਰਿਆਂ ਦੀ ਜਿਹੜੇ ਥਾਰ ਦਾ ਕਾਰਨ ਆ ਉਹਨਾਂ ਪਾਰਟੀਆਂ ਦੇ ਲੀਡਰ ਹੀ ਬਣਨਗੇ ਕਿਉਂਕਿ ਬਾਹਰ ਤੋਂ ਲਿਆਣ ਕੇ ਸਿਰ ਤੇ ਬਿਠਾਈ ਗਏ ਆ ਚਾਹੇ ਉਹ ਭਾਜਪਾ ਆ ਜਾਂ ਕਾਂਗਰਸ ਆ ਅੱਜ ਕਾਂਗਰਸ ਕਾਂਸੀ ਨੂੰ ਹਰਾ ਰਹੇ ਆ ਭਾਜਪਾ ਵਾਲੇ ਭਾਜਪਾ ਨੂੰ ਹਰਾ ਰਹੇ ਆ ਇਹ ਪ੍ਰਮਾਤਮਾ ਦੀ ਏਕਾਲ ਪੁਰਖੂ ਵੈਟਰੋ ਦੀ ਬਖਸ਼ਿਸ਼ ਆ ਕਿ ਪੰਜਾਬੀਆਂ ਦੀ ਕੋਈ ਇੱਕ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਜਿਤਾਉਣ ਵਾਸਤੇ ਜਿਹੜੇ ਸਾਡੇ ਵਰਕਰ ਤੇ ਲੀਡਰ ਪੱਪਾ ਭਾਰ ਹੋਏ ਬੈਠੇ ਆ ਆਪਾਂ ਇਲੈਕਸ਼ਨ ਬੜੇ ਵੱਡੇ ਮਾਰਜਿਨ ਨਾਲ ਆਂਗਰੇ ਸਮਾਸ ਸੋਹਲੇ ਐਂਕੀਰ ਸਮਾਸ ਡਾਕਟਰ ਗਾਂਧੀ ਕਹਿੰਦੇ ਨੇ ਡਾਕਟਰ ਬਲਜੀਤ ਕਹਿੰਦਾ ਕਿ ਤੁਸੀਂ ਕਾਹਦੀ ਹੋ ਉਹ ਬਾਹਰੋਂ ਲੈ ਕੇ ਆਂਦੇ ਜੀ ਨੇ ਕਹਿੰਦੇ ਅਕਾਲੀ ਦਲ ਨੂੰ ਕੋਈ ਵੀਰਵਾਦ ਨਹੀਂ ਮਿਲਿਆ ਉੱਤੇ ਪਰ ਹਾਂ ਜੀ ਉਸ ਤੋਂ ਪਰੇ ਕੀ ਕਰਾਂ ਕੱਲ ਵੀ ਜਿਹੜਾ ਖਾਸ ਤੌਰ ਤੇ ਨਾਲ ਕਹਿੰਦਾ 30 ਸਾਲ ਪਹਿਲਾਂ 1992 ਚ ਮੈਂ ਸ਼੍ਰੋਮਣੀ ਅਕਾਲੀ ਦਲ ਜੁਆਇਨ ਕਰਿਆ ਮੈਂ ਸਰਪੰਚ ਰਿਹਾ ਦੋ ਵਾਰੀ ਕੌਂਸਲ ਪ੍ਰਧਾਨ ਬਣਿਆ ਮਨਿਸਟਰ ਬਣਿਆ ਐਮ ਐਲ ਏ ਬਣਿਆ ਗਾਂਧੀ ਸਾਹਿਬ ਨੂੰ ਗਾਂਧੀ ਸ਼ਾਮ ਨੂੰ ਤੇ ਬਲਬੀਰ ਸਿੰਘ ਨੂੰ ਇਹ ਵੀ ਨਹੀਂ ਪਤਾ ਕਿ ਡੇਰਾਬਸੀ ਹਲਕਾ ਜਿਹੜਾ ਲੋਕ ਸਭਾ ਹਲਕੇ ਪਟਿਆਲੇ ਦਾ ਹਿੱਸਾ ਆ ਦੱਸੋ ਕਿਸ ਤਰ੍ਹਾਂ ਇਲੈਕਸ਼ਨ ਜਿੱਤ ਜਾਣ ਲੇਗੇ ਉਹਨਾਂ ਨੂੰ ਪਤਾ ਨਹੀਂ ਲੋਕ ਸਭਾ ਹਲਕਾ ਡੇਰਾਬਸੀ ਹਲਕੇ ਦਾ ਪਾਰਟ ਆ ਔਰ ਮੈਂ ਡੇਰਾਬਸੀ ਚ ਮੇਰੇ 3-4 ਪੁਸਤਾ ਤੋਂ ਖਾਨਦਾਨ ਤੋਂ ਉੱਥੇ ਹੀ ਮੈਂ ਪੈਦਾ ਹੋਇਆ ਉੱਥੇ ਹੀ ਬਟਾ ਭਾਈ ਜੀ ਮੇਰਾ ਫਰੇਮ ਖਰਾਬ ਹੁੰਦਾ ਥੋੜਾ ਹੱਥ ਲੱਕ ਹੋ ਜਾਂਦਾ ਸ਼੍ਰੋਮਣੀ ਕਾਲੇ ਦਰਜ ਸਰਬਰੀ ਕੱਲ ਜਿਹੜੇ ਚੰਡੀਗੜ੍ਹ ਦੇ ਉਮੀਦਵਾਰ ਨੇ ਪਾਰਟੀ ਛੱਡੀ ਉਹਨਾਂ ਨੇ ਇਹ ਕਿਹਾ ਕਿ ਸਾਨੂੰ ਫੰਡਿੰਗ ਨਹੀਂ ਹੋ ਰਹੀ ਸੀ ਤੇ ਸੁਖਵੀਰ ਬਾਦਲ ਜੀ ਨੇ ਸਾਡੇ ਨਾਲ ਵਾਅਦਾ ਕੀਤਾ ਜਿਸ ਕਰਕੇ ਯਾਰ ਫੰਡਿੰਗ ਹੋਣਾ ਨਾ ਹੋਣਾ ਇਹ ਡਿਫਰੈਂਡ ਕਰਦਾ ਜਿੰਨੇ ਵੀ ਕੈਂਡੀਡੇਟ ਲੜ ਰਹੇ ਆ ਸਾਡੇ ਦਾ ਸਾਰੇ ਵਰਕਰ ਕੈਂਪੇਨ ਚੱਲ ਰਹੇ ਨੇ ਸ਼੍ਰੋਮਣੀ ਇਕਜੁੱਟ ਦਾ ਹਰ ਵਰਕਰ ਇਸ ਕੈਂਪੇਨ ਤੇ ਹਿੱਸਾ ਪਾਉਂਦਾ ਆ ਹਰ ਵਰਕਰ ਲੜਾਈ ਲੜਦਾ ਹੈਗਾ ਮੈਨੂੰ ਪਤਾ ਨਹੀਂ ਲੱਗਿਆ ਵੀ ਕੀ ਕਾਰਨ ਹੋਏ ਆ ਪਰ ਕੁਝ ਹੋ ਸਕਦਾ ਤੁਹਾਨੂੰ ਪਤਾ ਹੀ ਅੱਜਕੱਲ ਬੀਜੇਪੀ ਵਾਲਿਆਂ ਦਾ ਕਿਸੇ ਨੂੰ ਏਡੀ ਦਾ ਡਰ ਦਿਖਾਉਂਦੇ ਆ ਕੋਈ ਵਿਜਲੈਂਸ ਦਾ ਦਖੰਡਾ ਕੋਈ ਪੈਸਿਆਂ ਵਾਲਾ ਕਿਰਪਾ ਚਲਾ ਦੇ ਸਰਮਜੀਤ ਜੀ ਸਰਮਜੀਤ ਸਿੰਘ ਜੀ ਆਈ ਸੀ ਕਹਿੰਦੇ ਕਿ ਤੁਹਾਨੂੰ ਸਾਫ਼ ਦਿੱਤੀਆਂ ਨਾ ਪੋਸਟਮਾਰਟਮ ਹੋਇਆ ਨਾ ਫਸਕਾਰ ਹੋਇਆ ਔਰ ਜੋ ਚੇਤਾਵਨੀ ਦਿੱਤੀ ਸੀ ਦੋ ਚੱਕਲੋ ਭਾਈ ਉੱਪਰ ਹੱਥੇ ਯਾਰ ਦੋਨੇ ਕਿਹਦਾ ਭਾਈ ਦਾ ਚੱਕਿਆ ਯਾਰ ਵੀਰ ਉੱਪਰ ਆਮ ਆਦਮੀ ਪਾਰਟੀ ਵੀ ਬੀਜੇਪੀ ਦੋਨੇ ਚੱਕਿਆ ਚੱਕਿਆ ਤੁਹਾਨੂੰ ਦੋਨਾਂ ਨੇ ਕਿਸਾਨਾਂ ਨਾਲ ਧੋਖਾ ਕੀਤਾ ਇਵਨ ਕਾਂਗਰਸ ਨੇ ਵੀ ਕਾਂਗਰਸ ਨੇ ਕਿਹਾ ਤਾਂ ਸਾਰਾ ਕਰਜ਼ਾ ਮਾਫ਼ ਕਰ ਦਾਂਗੇ ਮੁੜ ਕੇ ਮੁੱਕਰ ਗਏ ਜਿਹੜੀ ਆਪ ਆਪ ਦੀ ਪਾਰਟੀ ਉਹਨੇ ਕਿਹਾ ਤਾਂ 15 ਮਿੰਟ ਜੇ ਐਮਐਸਪੀ ਦੇ ਦਾਂਗੇ ਉਸ ਤੋਂ ਮੁੱਕਰ ਗਏ ਇਹਨਾਂ ਨੇ ਤਾਂ ਜਾਂ ਦੂਸਰੀ ਸਟੇਟ 'ਚ ਆ ਕੇ ਗੋਲੀਆਂ ਮਾਰ ਕੇ ਕਿਸਾਨ ਨੂੰ ਮਾਰ ਦਿਆ ਉਦੇ ਤੇ ਕੋਈ ਕਾਰਵਾਈ ਨਹੀਂ ਕੀਤੀ ਜੋ ਕਿਸਾਨ ਨਾਲ ਧੱਕਾ ਮੁਕੀ ਹੋ ਕੇ ਡੈਥ ਹੋਈ ਹੈ ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਸਰ ਜਿਵੇਂ ਡੇਰਾਵਸੀ ਹਲਕੇ ਚ ਡਿਵੈਲਪਮੈਂਟ ਹੋਈ ਹੈ ਐਦਾਂ ਹੀ ਹੁਣ ਪਟਿਆਲੇ ਚ ਹੋਏ ਕਿ ਜਿੱਤਦੇ ਹੋ ਕਿਰਪਾ ਨਾਲ ਮੈਂ ਤਾਂ ਆਪਣੀ ਕਾਰਗੁਜ਼ਾਰੀ ਦੇ ਆਧਾਰ ਤੇ ਦੂਜਾ ਮੇਰਾ ਕਿਰਦਾਰ ਤੇ ਮੇਰੀ ਕਾਰਗੁਜ਼ਾਰੀ ਦੇਖ ਕੇ ਲੋਕ ਸ਼ਰਮਾ ਜੀ ਸ਼ਰਮਾ ਜੀ ਸ਼ਰਮਾ ਜੀ ਡਾਕਟਰ ਬਲਬੀਰ ਦਾ ਕਹਿਣਾ ਹੈ ਕਿ ਸੁਵੀਰ ਸਿੰਘ ਬਾਦਲ ਪੰਜਾਬਾ ਜਾਓ ਯਾਤਰਾ ਨਹੀਂ ਬਾਦਲ ਬਚਾਓ ਯਾਤਰਾ ਕਰ ਰਹੇ ਨੇ ਕੱਲ ਦਾ ਬਿਆਨ ਹੁਣ ਸਰ ਬਲਬੀਰ ਸਿੰਘ ਨੂੰ ਪੁੱਛ ਲਿਆ ਵੀ ਆਪਣੇ ਮਹਿਕਮੇ ਚ ਗਦੀ ਕਿੱਟ ਲਈ ਆ ਸਵਾਏ ਆਪਣੇ ਘਰ ਭਰਨ ਤੋਂ ਜਿਹੜਾ ਵਿਅਕਤੀ ਆਪਣੇ 24 ਪਿੰਡਾਂ ਦੇ ਕਿਸਾਨਾਂ ਨੂੰ ਇਨਸਾਫ ਨਹੀਂ ਦੇ ਸਕਿਆ ਉਹਨਾਂ ਕਿਸਾਨਾਂ ਨੇ ਬਾਈਕਾਟ ਕਰਿਆ ਉਹ ਸੁਖੀਰ ਬਾਦਲ ਤੇ ਫਿੰਗਰ ਰੇਜ ਕਰਦਾ ਇਸ ਸੁਖੀਰ ਬਾਦਲ ਆ ਜਿਹਨੇ ਪੰਜਾਬ ਦੀਆਂ ਸਾੜੀਆਂ ਸੜਕਾਂ ਬਣਾਈਆਂ 에어ਪੋਰਟ ਬਣਾਏ ਥਰਮਲ ਪਲਾਂਟ ਬਣਾਏ ਸਕੂਲ ਬਣਾਏ ਕਾਲਜ ਬਣਾਏ ਹਸਪੀਟਲ ਬਣਾਏ ਆਈਟੀ ਸਿਟੀ ਬਣਾਈ ਮੈਡੀ ਸਿਟੀ ਬਣਾਈ ਐਜੂਕੇਸ਼ਨ ਸਿਟੀ ਬਣਾਈ ਬਲਬੀਰ ਸਿੰਘ ਨੂੰ ਤਾਂ ਇੱਕ ਪੰਚ ਦੀ ਕਾਇਮੀयत ਹੁੰਦੀ ਆ ਉਹ ਵੀ ਨਹੀਂ ਪਤਾ ਤੇਰਾ ਪ੍ਰਮਾਤਮਾ ਦਾ ਇੱਕ ਝੋਲਾ ਸੀਗਾ ਹਵਾ ਉਹ ਬੰਬਨ ਬਲਾਸਟ ਹੋ ਗਿਆ ਤੁਸੀਂ ਦੇਖਿਓ ਜਮਾਨਤ ਜਬਤ ਹੋਣੀ ਆ ਸਰਕਾਰੀ ਆਵਾਮੀ ਪਾਰਟੀ ਦੇ ਪੁਜਾ ਦਾ ਵਿਚਾਰ ਕੀਤਾ ਜਾ ਰਿਹਾ ਹੈ ਤੇ ਕਾਫੀ ਵਿਰੋਧ ਹੋ ਰਿਹਾ ਜੀ ਉਹਨਾਂ ਦਾ ਲਗਾਤਾਰ ਤੀਰਾਂ ਚੁੱਕਿਆ ਜਾ ਰਿਹਾ ਹੈ ਅਸੀਂ ਤੋਂ ਬਸ 7000 ਵੋਟਾਂ ਤੋਂ ਜਿੱਤਿਆ ਸੀ ਬਲਬੀਰ ਸਿੰਘ 50000 ਪਲੱਸ ਵੋਟਾਂ ਤੋਂ ਜਿੱਤਿਆ ਮਲਬੀਰ ਸਿੰਘ ਦੀ ਜ਼ਮਾਨਤ ਬਚਾ ਦੇ ਡੇਰਾ ਵਿੱਚੋਂ ਬਹੁਤ ਵੱਡੀ ਗੱਲ ਹੋ ਗਈ। ਆਪਣੇ ਪਿੰਡ ਤੋਂ ਹੀ ਜਿਤਾਦ ਦੀ ਕਹਦੇ ਨਾਲੇ 300 ਵੋਟ ਦਾ ਵਾਕਰ ਪਰਦੀ। ਤਾਂ ਹੀ ਪਤਾ ਲੱਗਦਾ। ਆਮ ਆਦਮੀ ਪਾਰਟੀ ਦਾ ਵਿਰੋਧ ਬਹੁਤ ਹੋ ਰਿਹਾ ਜੀ ਲਗਾਤਾਰ ਦੇਖਿਆ ਜਾ ਰਿਹਾ ਮੁੱਖ ਮੰਤਰੀ ਦੀ ਵੀ ਵੀਡੀਓ ਵੀ ਆਈਆਂ ਨੇ ਜਿੱਥੇ ਮੁੱਖ ਮੰਤਰੀ ਮਾਸ ਕਰਦੇ ਨੇ ਟੀਚਰਾਂ ਨੂੰ ਕੁੱਟਿਆ ਜਾ ਰਿਹਾ। ਆਮ ਆਦਮੀ ਪਾਰਟੀ ਦਾ ਬੂਥ ਨਹੀਂ ਲੱਗਣਾ ਕਿਉਂਕਿ ਓਵਰ ਕਮਿਟਮੈਂਟ ਆ ਬਾਤ ਕਰ ਲੀਆਂ ਵਾਦਾ ਇੱਕ ਵੀ ਪੂਰਾ ਨਹੀਂ ਕਰਿਆ ਕਰਾਸ਼ਨ ਦਾ ਰਾਜ ਆ।